ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Fastway Amritsar khabarnama। ਮੈਂ ਹਾਂ ਦੇਵਿਕਾ ਜੈਨ ਤੇ ਹੁਣ ਸਭ ਤੋਂ ਪਹਿਲਾਂ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਪਹੁੰਚੇ ਹਰਮੰਦਰ ਸਾਹਿਬ। ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਦਿੱਤਾ ਮੰਗ ਪੱਤਰ। ਪੰਜਾਬ ਦੇ ਰਾਜਪਾਲ ਦੀ ਸੁਰੱਖਿਆ ਕਰਮੀਆਂ ਨਾਲ ਵਾਪਰਿਆ ਸੜਕ ਹਾਦਸਾ, ਦੋ ਨੌਜਵਾਨ ਜ਼ਖਮੀ। ਜੰਡਿਆਲਾ ਵਿਖੇ ਹੋਇਆ ਭਿਆਨਕ ਸੜਕ ਹਾਦਸਾ, ਇੱਕ ਵਿਅਕਤੀ ਦੀ ਹੋਈ ਮੌਤ। ਅਤੇ ਹੁਣ ਖਬਰਾਂ ਵਿਸਤਾਰ ਨਾਲ। ਪਿਛਲੇ ਦਿਨ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਸੀਨੀਅਰ ਆਗੂਆਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸ਼ਿਕਾਇਤ ਦਿੱਤੀ ਗਈ ਸੀ। ਇਸ ਤਹਿਤ ਲਾਏ ਦੋਸ਼ਾਂ ਸੰਬੰਧੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣਾ ਲਿਖਤੀ ਸਪਸ਼ਟੀਕਰਨ ਸ਼੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਵਿਖੇ ਨਿੱਜੀ ਤੌਰ ਤੇ ਪੁੱਜ ਕੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੂੰ ਸੌਂਪਿਆ ਹੈ। ਇਸ ਮੌਕੇ ਉਹਨਾਂ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਡਾਕਟਰ ਦਲਜੀਤ ਸਿੰਘ ਚੀਮਾ ਵੀ ਹਾਜ਼ਰ ਸਨ।
ਸਾਹਿਬ ਦਾ ਜੋ ਫਰਮਾਨ ਹੈ, ਜੋ ਉਹਨਾਂ ਦਾ ਹੁਕਮ ਹੈ, ਉਸ ਨੂੰ ਪੂਰਨ ਤੌਰ ਤੇ ਸਿਰ ਮੱਥੇ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪੂਰਨ ਤੌਰ ਤੇ ਪਾਲਣਾ ਕਰਦੀ ਆ। ਜੋ ਜਥੇਦਾਰ ਸਾਹਿਬ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਾਣਕਾਰੀ ਦੇਣ ਲਈ ਪੱਤਰ ਲਿਖਿਆ ਸੀ, ਉਸ ਪੱਤਰ ਦਾ ਲਿਫਾਫਾ ਬੰਦ ਜਵਾਬ ਜਿਹੜਾ ਵਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਰਜਿੰਦਰ ਸਿੰਘ ਧਾਮੀ ਸਾਹਿਬ ਨੇ ਸਿੰਘ ਸਾਹਿਬ ਨੂੰ ਸਪੁਰਦ ਕੀਤਾ। ਸੋ ਉਸ ਤੋਂ ਬਾਅਦ ਸਿੰਘ ਸਾਹਿਬ ਉਸ ਤੇ ਕੀ ਫੈਸਲਾ ਕਰਦੇ ਆ, ਇਹ ਬਾਅਦ ਦੀਆਂ ਗੱਲਾਂ ਨੇ।
ਔਰ ਅੱਜ ਉਹ ਆਪਣਾ ਸਪਸ਼ਟੀਕਰਨ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚੇ ਨੇ।
ਔਰ ਉਸ ਸਪਸ਼ਟੀਕਰਨ ਨੂੰ ਆਉਣ ਵਾਲੇ ਦਿਨਾਂ ਵਿੱਚ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਹੋਊਗੀ, ਉਹਦੇ ਵਿੱਚ ਖੋਲ੍ਹ ਕੇ ਪੜ੍ਹ ਕੇ ਤੇ ਉਹਨੂੰ ਵਿਚਾਰਿਆ ਜਾਏਗਾ ਕਿ ਅੱਗੇ ਕੀ ਕਰਨਾ।
ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਦੀ ਸੁਰੱਖਿਆ ਹੇਠ ਤੈਨਾਤ ਸੁਰੱਖਿਆ ਮੁਲਾਜ਼ਮਾਂ ਦੀ ਕਾਰ ਹਾਦਸੇ ਦਾ ਸ਼ਿਕਾਰ ਹੋ ਗਈ ਹੈ। ਕਾਰ ਹਾਦਸੇ ਵਿੱਚ ਕੇਂਦਰੀ ਰਿਜ਼ਰਵ ਪੁਲਿਸ ਦੇ ਤਿੰਨ ਮੁਲਾਜ਼ਮ ਜ਼ਖਮੀ ਹੋ ਗਏ ਹਨ। ਉਹਨਾਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਦੱਸ ਦਈਏ ਕਿ ਟਾਇਰ ਫਟਣ ਕਾਰਨ ਹਾਦਸਾ ਵਾਪਰਿਆ ਹੈ। ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਜੀਟੀ ਰੋਡ ਤੇ ਤੜਕਸਾਰ ਉਸ ਸਮੇਂ ਇੱਕ ਭਿਆਨਕ ਹਾਦਸਾ ਵਾਪਰ ਗਿਆ, ਜਦੋਂ ਦੋ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਅੰਮ੍ਰਿਤਸਰ ਤੋਂ ਜਲੰਧਰ ਵੱਲ ਨੂੰ ਜਾ ਰਹੇ ਸਨ। ਰਸਤੇ ਵਿੱਚ ਇੱਕ ਮੋਟਰਸਾਈਕਲ ਸਵਾਰ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ। ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਜੋ ਵੀ ਬਣਦੀ ਕਾਰਵਾਈ ਹੋਵੇਗੀ, ਉਹ ਕੀਤੀ ਜਾਵੇਗੀ।
ਹਾਂਜੀ ਭਾਜੀ, ਅਸੀਂ ਇੱਧਰੋਂ ਜੰਡਿਆਲਾ ਵਾਲੀ ਸਾਈਡ ਤੋਂ ਜਲੰਧਰ ਵੱਲ ਨੂੰ ਆਉਂਦੇ ਸੀਗੇ ਤੇ ਟਰਾਲੀ ਆਈ ਅੱਗੇ ਤੇ ਉਹਦੇ ਨਾਲ ਭਾਜੀ ਟਕਰਾ ਕੇ ਐਕਸੀਡੈਂਟ ਹੋ ਗਿਆ।
ਇਹਦੇ ਨਾਲ ਇੱਕ ਮੁੰਡਾ ਸੀ, ਇਹ ਮੋਟਰਸਾਈਕਲ ਸਪਲੈਂਡਰ ਤੇ ਆ ਰਹੇ ਸੀ, ਅੰਮ੍ਰਿਤਸਰ ਵੱਲੋਂ ਜਲੰਧਰ ਨੂੰ ਜਾ ਰਹੇ ਸੀ। ਟਰਾਲੀ ਦੇ ਲਾਗੋਂ ਓਵਰਟੇਕ ਕਰਨ ਲੱਗਿਆ ਟਰਾਲੀ ਨਾਲ ਐਕਸੀਡੈਂਟ ਹੋ ਗਿਆ ਜੀ। ਇਹਦਾ ਨਾਮ ਸ਼ਮਸ਼ੇਰ ਸਿੰਘ ਆ। ਇਹ ਸਿਧਵਾਂ ਬੇਟ ਤਰਨਤਾਰਨ ਲਾਗੇ ਦਾ ਜੀ। ਇਹਦੀ ਮੌਕੇ ਤੇ ਮੌਤ ਹੋ ਗਈ ਹੈ ਜੀ। ਇਹਦੀ ਕਾਰਵਾਈ ਕੀਤੀ ਜਾਊਗੀ। ਟਰੈਕਟਰ ਟਰਾਲੀ ਵਾਲੇ ਜਿਹੜੇ ਆ, ਉਹ ਸਾਡੀ ਪੁਲਿਸ ਨੇ ਕੋਸ਼ਿਸ਼ ਕਰਕੇ ਉਹ ਫੜ ਲਏ ਜੀ। ਇਹਦੀ ਮੁਕੱਦਮਾ ਦਰਜ ਕੀਤਾ ਜਾਊਗਾ, ਅਗਲੀ ਕਾਰਵਾਈ ਕੀਤੀ ਜਾਊਗੀ।
ਵਾਤਾਵਰਣ ਸੰਭਾਲ ਲਈ ਵੱਖ-ਵੱਖ ਜਥੇਬੰਦੀਆਂ ਵੱਲੋਂ ਉਪਰਾਲੇ ਕੀਤੇ ਜਾ ਰਹੇ ਹਨ। ਇਸੇ ਤਹਿਤ ਹੀ ਕਾਰ ਸੇਵਾ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਵੱਲੋਂ ਵਾਤਾਵਰਣ ਸੰਭਾਲ ਲਈ ਸੁਲਤਾਨਵਿੰਡ ਨਹਿਰ ਦੇ ਨੇੜੇ ਬੂਟੇ ਲਗਾਏ ਗਏ। ਇਸ ਮੌਕੇ ਉਚੇਚੇ ਤੌਰ ਤੇ ਨਗਰ ਨਿਗਮ ਦੇ ਕਮਿਸ਼ਨਰ ਹਰਪ੍ਰੀਤ ਸਿੰਘ ਅਤੇ ਡੀਐਫਓ ਅਮਨੀਤ ਸਿੰਘ ਉਚੇਚੇ ਤੌਰ ਤੇ ਪੁੱਜੇ ਅਤੇ ਉਹਨਾਂ ਨੇ ਬਾਬਾ ਜੀ ਨਾਲ ਮਿਲ ਕੇ ਵਾਤਾਵਰਣ ਸੰਭਾਲ ਲਈ ਬੂਟੇ ਲਗਾਏ ਅਤੇ ਅੰਮ੍ਰਿਤਸਰ ਨਿਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਵਾਤਾਵਰਣ ਸੰਭਾਲ ਲਈ ਵੱਧ ਤੋਂ ਵੱਧ ਬੂਟੇ ਲਗਾਓ। ਇਸ ਮੌਕੇ ਬਾਬਾ ਸੁਖਵਿੰਦਰ ਸਿੰਘ ਭੂਰੀ ਵਾਲੇ, ਭਾਈ ਅਮਰਜੀਤ ਸਿੰਘ, ਰਵੀ ਸ਼ੇਰਗਿੱਲ ਵੀ ਹਾਜ਼ਰ ਸਨ।
ਸਭ ਤੋਂ ਪਹਿਲਾਂ ਤਾਂ ਜੀ ਮੈਂ ਬਹੁਤ ਬਹੁਤ ਆਭਾਰੀ ਹਾਂ ਤੇ ਬਹੁਤ ਜ਼ਿਆਦਾ ਧੰਨਵਾਦੀ ਹਾਂ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਦਾ, ਜਿਨ੍ਹਾਂ ਨੇ ਮੈਨੂੰ ਅੱਜ ਨਿਮੰਤਰਣ ਦਿੱਤਾ ਤੇ ਅੱਜ ਮੈਂ ਆ ਕੇ ਇੱਥੇ ਇੱਕ ਤਾਂ ਆਪਣੇ ਅੱਖੀਂ ਵੇਖਿਆ ਜੋ ਬਾਬਾ ਜੀ ਨੇ ਤਿਆਰ ਕਰਵਾਇਆ ਸਾਈਕਲ ਜਿਹੜਾ ਵਾਕਿੰਗ ਪਾਥ ਹੈ। ਉਹਦੇ ਦੂਜੇ ਬੰਨੇ ਬਾਬਾ ਜੀ ਦਾ ਵੀ ਇੱਕ ਹੋਰ ਸੁਝਾਅ ਸੀਗਾ ਕਿ ਇਹਦੇ ਵਿੱਚ ਅਸੀਂ ਇੱਕ ਸਾਈਕਲ ਟਰੈਕ ਬਣਾਈਏ ਤੇ ਅੱਜ ਉੱਥੇ ਜਿਹੜੀ ਬੂਟੇ ਲਾਉਣ ਦੀ ਜਿਹੜੀ ਸ਼ੁਰੂਆਤ ਹੈ, ਉਹ ਮਹਾਂਪੁਰਸ਼ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਦੇ ਹੱਥੋਂ ਅੱਜ ਉਹਨਾਂ ਦੀ ਸ਼ੁਰੂਆਤ ਹੋਈ ਹੈ ਬੂਟੇ ਲਾਉਣ ਦੀ ਤੇ ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਤੇ ਅੰਮ੍ਰਿਤਸਰ ਸ਼ਹਿਰ ਨੂੰ ਵੀ ਮਤਲਬ ਕਿਤੇ ਨਾ ਕਿਤੇ ਬਹੁਤ ਵੱਡੀ ਸੌਗਾਤ ਨੇ ਜਿਹੜੇ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਇੱਥੇ ਇਹਨਾਂ ਦੇ ਜਿੰਨੇ ਵੀ ਸਾਰੇ ਸਾਥੀ ਨੇ, ਉਹ ਸੌਗਾਤ ਨੇ। ਉਹਨਾਂ ਨੇ ਅੰਮ੍ਰਿਤਸਰ ਵਾਸੀਆਂ ਨੂੰ ਇੱਕ ਜਿੰਨੀ ਬਿਊਟੀਫੁਲ ਜਿਹੜੀ ਵਾਕਿੰਗ ਲੇਨ ਦਿੱਤੀ ਹੈ, ਉਹਦੇ ਨਾਲ ਨਾਲ ਇੱਕ ਅਸੀਂ ਬਾਬਾ ਜੀ ਨਾਲ ਅਸੀਂ ਪਲਾਨ ਕਰ ਰਹੇ ਹਾਂ ਕਿ ਅਸੀਂ ਹੁਣ ਇੱਕ ਸਾਈਕਲਿੰਗ ਟਰੈਕ ਜਿਹੜਾ ਹੈ, ਉਹਦਾ ਵੀ ਅਸੀਂ ਹੁਣ ਉਹਦੀ ਇੱਕ ਪਹਿਲ ਜਿਹੜੀ ਹੈਗੀ ਉਹ ਅਸੀਂ ਹੁਣ ਕਰਨ ਜਾ ਰਹੇ ਹਾਂ।
ਬੂਟੇ ਨਵੇਂ ਲਾਉਂਦੇ ਰਹੀਦਾ ਵਾ ਤੇ ਅੱਜ ਸਾਡੇ ਕਮਿਸ਼ਨਰ ਅੰਮ੍ਰਿਤਸਰ ਸਾਹਿਬ, ਅੰਮ੍ਰਿਤਸਰ ਸਾਹਿਬ ਦੇ ਕਮਿਸ਼ਨਰ ਸਾਹਿਬ ਕਾਰਪੋਰੇਸ਼ਨ ਦੇ ਤੇ ਉਹਨਾਂ ਦੇ ਨਾਲ ਦੇ ਅਧਿਕਾਰੀ ਡੀਐਫਓ ਸਾਹਿਬ ਤੇ ਹੋਰ ਵੀ ਸਾਰੇ ਸੱਜਣ ਆਏ ਸਨ।
ਤੇ ਇਹ ਨਹਿਰ ਦੇ ਦੂਸਰੇ ਪਾਸੇ ਵੱਲ ਜਿਹੜੇ ਆ ਉਹ ਰਵਾਇਤੀ ਬੂਟੇ ਜਿਹੜੇ ਆ ਉਹ ਲਾਉਣੇ ਸ਼ੁਰੂ ਕੀਤੇ, ਜਿਹਦੇ ਵਿੱਚ ਨਿੰਮ ਵੀ ਲੱਗੂਗੀ ਤੇ ਅਮਲਤਾਸ ਦੇ ਬੂਟੇ ਲੱਗਣਗੇ, ਫਿਰ ਪਿਲਕਣ ਦੇ ਬੂਟੇ ਲੱਗਣਗੇ, ਫਿਰ ਚੌਕਰਸੀਆ, ਫਿਰ ਤੋਣਾ, ਹਾਂਜੀ, ਇਸ ਤਰ੍ਹਾਂ ਗੁਲਮੋਰੀ, ਜਿਹੜੇ ਛਾਂ ਵਾਲੇ ਹੋਣ ਤੇ ਵਾਤਾਵਰਨ ਨੂੰ ਵੀ ਜਿਹੜੇ ਸ਼ੁੱਧਤਾ ਦੇਣ, ਹਾਂਜੀ, ਉਹ ਫਿਰ ਵੱਡੇ ਪਲਾਂਟ ਜਿਹੜੇ ਨੇ ਉਹ ਲਾਉਣੇ ਸ਼ੁਰੂ ਕੀਤੇ ਆ ਤੇ ਅੱਜ ਉਹਦੀ ਸ਼ੁਰੂਆਤ ਕੀਤੀ ਆ। ਇਹ ਸ਼ੁਰੂਆਤ ਹੀ ਹੈ, ਰੋਜ਼ ਹੀ ਸ਼ੁਰੂਆਤ ਹੈ। ਇਹਦੇ ਵਿੱਚ ਕੋਈ ਨਾ ਕੋਈ ਕੰਮ ਸਾਡੇ ਜਿਹੜੇ ਸੇਵਾਦਾਰ ਇੱਥੇ ਲੱਗੇ ਨੇ, ਕੋਈ 15 ਕੁ ਸੇਵਾਦਾਰ ਜਿਹੜੇ ਨੇ ਉਹ ਇਹ ਗ੍ਰੀਨ ਬੈਲਟ 'ਤੇ ਕੰਮ ਕਰਦੇ ਆ। ਇਹਦੀ ਕਟਿੰਗ ਦਾ, ਇਹਦੀ ਸਾਂਭ ਸੰਭਾਲ ਦਾ, ਇਹਨੂੰ ਪਾਣੀ ਪਾਉਣ ਦਾ, ਇਹਦੀ ਸਫਾਈ ਕਰਨ ਦਾ, ਤੇ ਇਸ ਤਰ੍ਹਾਂ ਕਰਕੇ ਰੋਜ਼ ਦੇ ਰੋਜ਼, ਰੋਜ਼ ਦੇ ਰੋਜ਼ ਇਹ ਇਲਾਕਾ ਨਿਵਾਸੀ ਲੋਕਾਂ ਵਾਸਤੇ ਇਹ ਵੇਖਣ ਵਾਲੀ ਸੋਹਣੀ ਵਧੀਆ ਚੀਜ਼ ਬਣਦੀ ਆ।
ਵਾਤਾਵਰਨ ਸੰਭਾਲ ਲਈ ਜਿੱਥੇ ਵੱਖ-ਵੱਖ ਜਥੇਬੰਦੀਆਂ ਵੱਲੋਂ ਕੰਮ ਕੀਤਾ ਜਾ ਰਿਹਾ, ਇਸੇ ਤਹਿਤ ਹੀ ਬਾਬਾ ਕਸ਼ਮੀਰ ਸਿੰਘ ਭੂਰੀ ਵਾਲਿਆਂ ਵੱਲੋਂ ਵੀ ਅੱਜ ਅੰਮ੍ਰਿਤਸਰ ਸੁਲਤਾਨਵਿੰਡ ਨਹਿਰ ਦੇ ਉੱਪਰ ਬੂਟੇ ਲਗਾਏ ਗਏ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਨਗਰ ਨਿਗਮ ਦੇ ਕਮਿਸ਼ਨਰ ਹਰਪ੍ਰੀਤ ਸਿੰਘ ਨੇ ਆਖਿਆ ਕਿ ਬਾਬਾ ਜੀ ਵੱਲੋਂ ਜਿਹੜਾ ਕੰਮ ਕੀਤਾ ਜਾ ਰਿਹਾ ਹੈ ਵਧੀਆ ਉਪਰਾਲਾ ਹੈ। ਨਾਲ ਹੀ ਬਾਬਾ ਜੀ ਨੇ ਆਖਿਆ ਕਿ ਜਿਹੜੇ ਬੂਟੇ ਲਗਾਏ ਜਾ ਰਹੇ ਹਨ ਇੱਥੇ ਫਲਦਾਰ ਬੂਟੇ ਅਤੇ ਹੋਰ ਬੂਟੇ ਲਗਾਏ ਜਾਣਗੇ ਅਤੇ ਉਹਨਾਂ ਨੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਜਿਹੜੇ ਬੂਟੇ ਲਗਾਏ ਜਾਣੇ ਹਨ ਲੋਕ ਵੀ ਉਸ ਦੀ ਦੇਖਭਾਲ ਕਰਨ। Amritsar fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।
ਟਮਾਟਰ ਦੀਆਂ ਕੀਮਤਾਂ ਵਿੱਚ ਫਿਰ ਵਾਧਾ ਹੋਇਆ ਹੈ। ਕੁਝ ਦਿਨਾਂ ਵਿੱਚ ਪਰਚੂਨ ਵਿੱਚ ਕੀਮਤ 80 ਰੁਪਏ ਪ੍ਰਤੀ ਕਿਲੋ ਤੱਕ ਪਹੁੰਚ ਗਈ ਹੈ। ਸਬਜ਼ੀ ਮੰਡੀ ਵਿੱਚ ਪਿਆਜ਼ ਦੇ ਭਾਅ ਵਧਣ ਕਾਰਨ ਲੋਕ ਪਹਿਲਾਂ ਹੀ ਤਰਸ ਰਹੇ ਹਨ। ਉੱਥੇ ਟਮਾਟਰ ਦੀ ਕੀਮਤ ਵਿੱਚ ਵਾਧੇ ਤੋਂ ਬਾਅਦ ਲੋਕਾਂ ਦੀ ਰਸੋਈ ਦਾ ਬਜਟ ਵਿਗੜ ਗਿਆ। ਹਾਲਾਂਕਿ ਹੁਣ ਪੰਜਾਬ ਅਤੇ ਹਿਮਾਚਲ ਵਿੱਚ ਟਮਾਟਰ ਦੀ ਫਸਲ ਖਤਮ ਹੋ ਗਈ ਹੈ। ਸ਼ਹਿਰ ਨੂੰ ਨਾਸਿਕ ਤੋਂ ਟਮਾਟਰ ਦੀ ਸਪਲਾਈ ਕੀਤੀ ਜਾ ਰਹੀ, ਜਿਸ ਕਾਰਨ ਕੀਮਤਾਂ ਵੱਧ ਗਈਆਂ ਹਨ। ਹਾਲਾਂਕਿ ਨਾਸਿਕ ਤੋਂ ਆਉਣ ਵਾਲੇ ਟਮਾਟਰਾਂ ਦੀ ਗੁਣਵੱਤਾ ਵੀ ਕਾਫੀ ਵਧੀਆ ਹੈ। ਸਥਾਨਕ ਟਮਾਟਰ ਦੀ ਫਸਲ ਆਉਣ ਵਿੱਚ ਕੁਝ ਦਿਨ ਲੱਗ ਸਕਦੇ ਹਨ, ਫਿਰ ਲੋਕਾਂ ਨੂੰ ਨਾਸਿਕ ਤੋਂ ਲਿਆਂਦੇ ਜਾ ਰਹੇ ਮਹਿੰਗੇ ਟਮਾਟਰ ਖਰੀਦਣੇ ਪੈਣਗੇ। ਉਹਨਾਂ ਕਿਹਾ ਕਿ ਢੋਆ ਢੁਆਈ ਦੇ ਖਰਚੇ, ਢੋਆ ਢੁਆਈ ਦੌਰਾਨ ਕੁਝ ਸਮਾਨ ਦੇ ਖਰਾਬ ਹੋਣ ਅਤੇ ਹੋਰ ਖਰਚਿਆਂ ਕਾਰਨ ਟਮਾਟਰਾਂ ਦੇ ਭਾਅ ਵਧੇ ਹਨ।
ਟਮਾਟਰ ਉਹ ਬਾਹਰ ਤੋਂ ਆ ਰਿਹਾ ਟਮਾਟਰ, ਤਦ ਕਰਕੇ ਮਹਿੰਗਾ ਹੋ ਗਿਆ ਬਸ, ਹੋਰ ਕੀ ਹੈ। ਟਮਾਟਰ 100 ਰੁਪਏ ਕਿਲੋ ਚੱਲ ਰਿਹਾ, ਦੂਸਰਾ ਹਿਮਾਚਲ ਵਾਲਾ ਹੈਗਾ ਉਹ 80 ਚੱਲ ਰਿਹਾ। ਉਹ ਬਾਰਿਸ਼ ਕਰਕੇ ਹੀ ਆ ਬਸ। ਹੋਰ ਟਮਾਟਰ ਬਾਹਰ ਦਾ ਹੀ ਆ ਰਿਹਾ ਇਸ ਟਾਈਮ, ਲੋਕਲ ਤੇ ਹੁੰਦਾ ਨਹੀਂ ਹੈ ਟਮਾਟਰ, ਇਸ ਟਾਈਮ ਨਹੀਂ ਹੁੰਦਾ ਲੋਕਲ, ਬਾਹਰ ਦਾ ਹੀ ਆਉਂਦਾ ਸਾਰਾ। ਆਂਦੇ ਵਾ ਹਲੇ ਘਟੇਗਾ ਰੇਟ, ਹਲੇ ਕੋਈ ਚੱਕਰ ਨਹੀਂ ਹੈ, ਰੇਟ ਘਟੇਗਾ ਹੀ। ਖਰੀਦ ਰਿਹਾ ਜਿਹਨੂੰ ਹੁਣ ਲੋੜ ਹੈਗੀ ਤਾਂ ਖਰੀਦਣਾ ਹੀ ਆ ਉਹਨਾਂ ਨੇ, ਖਾਣ ਵਾਸਤੇ ਤਾਂ ਖਰੀਦਣਾ ਹੀ ਹੈ।
ਅਤੇ ਟਮਾਟਰ ਹੁਣ ਹਰ ਕੋਈ ਸਬਜ਼ੀ 'ਚ ਪੈਂਦਾ ਟਮਾਟਰ, ਹੈ ਨਾ, ਅਤੇ ਆਪਣਾ ਫਿਰ ਘਰ ਲੈ ਕੇ ਜਾਣਾ ਪੈਂਦਾ ਟਮਾਟਰ। ਮੰਮਾ ਹੋਣੀ ਫਿਰ ਕਹਿ ਦਿੰਦੇ ਆ, ਹਰ ਕੋਈ ਸਬਜ਼ੀ 'ਚ ਪੈਂਦਾ ਆ। ਫਿਰ ਹੁਣ ਕੀ ਕਰੀਏ, ਸਰਕਾਰਾਂ ਨੇ ਹੁਣ ਰੇਟ ਚੁੱਕੇ ਮਗਰੋਂ ਹੀ। ਮੈਂ ਸਬਜ਼ੀ ਲੈਣ ਆਇਆ ਸੀ, ਟਮਾਟਰ ਹੀ ਪੁੱਛੇ ਸੀ, 100 ਰੁਪਈਏ ਕਿੱਲੋ ਆ ਟਮਾਟਰ। ਰੇਟ ਘਟਣੇ ਚਾਹੀਦੇ ਆ। ਹਾਂਜੀ, ਅਤੇ ਇਹੀ ਕਹਿੰਦਾ ਸਰਕਾਰਾਂ ਨੂੰ ਰੇਟ ਘਟਾਉਣ ਅਤੇ ਸਬਜ਼ੀਆਂ ਥੋੜ੍ਹੀਆਂ ਬਹੁਤੀਆਂ ਸਸਤੀਆਂ ਕਰਨ।
ਭਈ ਹਰ ਕੋਈ ਸਬਜ਼ੀ 50 ਤੋਂ ਉੱਪਰ ਮਿਲਦੀ ਪਈ ਆ।
ਟਮਾਟਰ ਮਹਿੰਗੇ ਹੋਣ ਕਾਰਨ ਜਿੱਥੇ ਹਰ ਵਰਗ ਦੇ ਲੋਕਾਂ ਦੇ ਘਰਾਂ ਦੀ ਰਸੋਈ ਦਾ ਬਜਟ ਹਿੱਲ ਚੁੱਕਾ ਹੈ, ਉੱਥੇ ਹੀ ਹੁਣ ਘਰ 'ਚ ਬਣਨ ਵਾਲੀ ਸਬਜ਼ੀ ਦੇ ਵਿੱਚੋਂ ਟਮਾਟਰ ਵੀ ਗਾਇਬ ਹੋ ਚੁੱਕੇ ਨੇ, ਕਿਉਂਕਿ ਟਮਾਟਰ 80 ਤੋਂ 100 ਰੁਪਏ ਕਿਲੋ ਵਿਕ ਰਹੇ ਨੇ, ਕਿਉਂਕਿ ਬਾਰਿਸ਼ਾਂ ਕਾਰਨ ਟਮਾਟਰ ਜਿਹੜਾ ਹੈ ਉਹ ਦੂਸਰੇ ਸੂਬਿਆਂ ਤੋਂ ਮੰਗਵਾਇਆ ਜਾ ਰਿਹਾ ਹੈ, ਜਿਸ ਕਾਰਨ ਟਰਾਂਸਪੋਰਟ ਤੇ ਹੋਰ ਖਰਚੇ ਪਾ ਕੇ ਟਮਾਟਰ 80 ਤੋਂ 100 ਰੁਪਏ ਕਿਲੋ ਵਿਕ ਰਿਹਾ ਹੈ। ਲੋਕਾਂ ਨੇ ਮੰਗ ਕੀਤੀ ਹੈ ਕਿ ਟਮਾਟਰ ਸਸਤਾ ਹੋਣਾ ਚਾਹੀਦਾ ਹੈ ਤੇ ਇਸ ਵੱਲ ਸਰਕਾਰਾਂ ਵੀ ਧਿਆਨ ਦੇਣ। ਕੈਮਰਾਮੈਨ ਗੁਰਵੀਰ ਸਿੰਘ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, Amritsar.
ਆਪ ਸਭ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਤੇ ਗ੍ਰਾਹਕਾਂ ਨੂੰ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਤੇ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਸਾਬਕਾ ਪੰਜਾਬ ਪ੍ਰਧਾਨ ਅਤੇ ਸਾਬਕਾ ਸਾਂਸਦ ਸ਼ਵੇਤ ਮਲਿਕ ਨੇ ਫਾਸਟਵੇ ਟੀਮ ਨਾਲ ਗੱਲਬਾਤ ਕਰਦਿਆਂ ਹੋਏ ਆਖਿਆ ਕਿ ਕੇਂਦਰ ਸਰਕਾਰ ਵੱਲੋਂ ਜਿਹੜਾ ਬਜਟ ਪੇਸ਼ ਕੀਤਾ ਗਿਆ ਹੈ, ਉਹ ਬਜਟ ਬਹੁਤ ਹੀ ਸ਼ਾਨਦਾਰ ਹੈ। ਉਹਨਾਂ ਨੇ ਆਪ ਕਿਹਾ ਕਿ ਅੰਮ੍ਰਿਤਸਰ ਤੋਂ ਕਲਕੱਤੇ ਤੱਕ ਕੋਰੀਡੋਰ ਜੋ ਬਣਾਉਣ ਦੀ ਗੱਲ ਕੀਤੀ ਗਈ ਹੈ, ਉਸ ਨਾਲ ਪੰਜਾਬ ਤੇ ਅੰਮ੍ਰਿਤਸਰ ਨੂੰ ਵੱਡਾ ਫਾਇਦਾ ਹੋਵੇਗਾ। ਇਸ ਮੌਕੇ ਉਹਨਾਂ ਨੇ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਉੱਪਰ ਨਿਸ਼ਾਨਾ ਸਾਧਿਆ। ਨਾਲ ਹੀ ਉਹਨਾਂ ਨੇ ਆਖਿਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਜਿਹੜੇ ਵੀ ਕੰਮ ਕੀਤੇ ਜਾ ਰਹੇ ਹਨ ਦੇਸ਼ ਦੇ ਹਿੱਤ ਲਈ, ਉਹ ਸ਼ਲਾਘਾਯੋਗ ਹਨ।
ਬਹੁਤ ਵੱਡੀ ਦੇਣ ਅੰਮ੍ਰਿਤਸਰ ਨੂੰ ਮਿਲੀ ਹੈ, ਕਿਉਂਕਿ ਆਮ ਆਦਮੀ ਪਾਰਟੀ ਨੇ ਤੇ ਕਾਂਗਰਸ ਨੇ ਅੰਮ੍ਰਿਤਸਰ ਔਰ ਪੰਜਾਬ ਦੇ ਉਦਯੋਗ ਔਰ ਵਪਾਰੀਆਂ ਨੂੰ ਬਰਬਾਦ ਕਰ ਦਿੱਤਾ ਸੀ। ਤਾਂ ਸਭ ਤੋਂ ਵੱਡਾ ਤੋਹਫਾ ਜਿਹੜਾ ਮੋਦੀ ਸਾਹਿਬ ਨੇ ਦਿੱਤਾ ਇਸ ਬਜਟ ਵਿੱਚ, ਉਹ ਹੈ ਅੰਮ੍ਰਿਤਸਰ ਤੋਂ ਲੈ ਕੇ ਕਲਕੱਤੇ ਤੱਕ ਦਾ ਜਿਹੜਾ ਇੰਡਸਟਰੀਅਲ ਫਰੇਟ ਕੋਰੀਡੋਰ ਹੈ। ਉਹਦਾ ਮਤਲਬ ਹੈ ਕਿ ਅੰਮ੍ਰਿਤਸਰ ਤੋਂ ਕਲਕੱਤੇ ਤੱਕ ਇੰਡਸਟਰੀ ਦਾ ਇੱਕ ਹੱਬ ਬਣੇਗਾ, ਜਿੱਥੇ ਉਦਯੋਗ ਲੱਗਣਗੇ, ਜਿੱਥੇ ਕੇਂਦਰ ਸਰਕਾਰ ਜਿਹੜੀ ਹੈ ਸੁਵਿਧਾਵਾਂ ਦੇਵੇਗੀ, ਰਾਹਤ ਦੇਵੇਗੀ, ਸਬਸਿਡੀਜ਼ ਦੇਵੇਗੀ, ਸਕਿੱਲ ਡਿਵੈਲਪਮੈਂਟ ਦਾ ਕੰਮ ਕਰੇਗੀ, ਸਕਿੱਲਡ ਜਿਹੜੇ ਨੇ ਸਟਾਫ ਮੈਂਬਰਸ ਉਹ ਦੇਵੇਗੀ। ਔਰ ਉਦਯੋਗ ਜਿਹੜਾ ਕਿ ਬਰਬਾਦ ਕਰਤਾ ਹੈ ਆਮ ਆਦਮੀ ਪਾਰਟੀ ਔਰ ਜਿਹੜੀ ਕਾਂਗਰਸ ਹੈ, ਸਰਕਾਰਾਂ ਨੇ ਜਿਹੜੀਆਂ ਪੰਜਾਬ ਦੇ, ਬਟਾਲਾ ਵੀ ਬਰਬਾਦ ਹੈ, ਅੰਮ੍ਰਿਤਸਰ ਵੀ ਬਰਬਾਦ ਹੈ, ਸਾਰਾ ਪੰਜਾਬ, ਖੰਨਾ ਲੈ ਲਓ, ਮੰਡੀ ਗੋਬਿੰਦਗੜ੍ਹ ਲੈ ਲਓ, ਲੁਧਿਆਣਾ ਲੈ ਲਓ, ਸਾਰਾ ਜਲੰਧਰ ਲੈ ਲਓ। ਸੋ ਇਹ ਸਭ ਤੋਂ ਵੱਡਾ ਤੋਹਫਾ ਹੈ ਕਿ ਉਦਯੋਗ ਦਾ ਜਿਹੜਾ ਇੱਕ ਸ਼੍ਰਿੰਖਲਾ ਬਣੇਗੀ, ਉਹਦੇ ਨਾਲ ਇੱਕ ਵਾਰੀ ਫੇਰ ਪੰਜਾਬ ਜਿਹੜਾ ਹੈ ਉੱਪਰ ਆਏਗਾ।
ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਕੌਮਾਂਤਰੀ ਹਵਾਈ ਅੱਡੇ ਤੇ ਏਅਰਲਾਈਨ ਦਾ ਵੱਡੇ ਪੱਧਰ ਤੇ ਵਿਸਤਾਰ ਹੋ ਰਿਹਾ ਹੈ। ਯਾਤਰੂਆਂ ਦੀ ਆਮਦ ਤੇ ਯਾਤਰੂਆਂ ਦੀ ਗਿਣਤੀ ਨੂੰ ਮੱਦੇਨਜ਼ਰ ਰੱਖਦਿਆਂ ਹੋਏ ਸਰਕਾਰ ਨੇ ਵੱਡੇ ਪੱਧਰ ਤੇ ਐਕਸਪੈਂਡ ਕੀਤਾ ਹੈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਭਾਈ ਰਾਜਿੰਦਰ ਸਿੰਘ ਮਹਿਤਾ ਨੇ ਜਾਣਕਾਰੀ ਸਾਂਝੀ ਕੀਤੀ ਹੈ।
ਏਅਰਪੋਰਟ ਅੰਮ੍ਰਿਤਸਰ ਹੈ। ਇੱਥੇ ਤੇ ਯਾਤਰੂਆਂ ਦੀ ਔਰ ਇਹ ਜਿਹੜੀਆਂ ਏਅਰਲਾਈਨ ਬਹੁਤ ਵੱਡੇ ਪੱਧਰ ਤੇ ਉਹਨਾਂ ਦਾ ਵਿਸਥਾਰ ਹੋ ਰਿਹਾ। ਯਾਤਰੂਆਂ ਦੀ ਆਮਦ ਤੇ ਯਾਤਰੂਆਂ ਦੇ ਜਾਣ ਦੀ ਗਿਣਤੀ ਨੂੰ ਮੱਦੇਨਜ਼ਰ ਰੱਖਦਿਆਂ ਸਰਕਾਰ ਨੇ ਵੱਡੇ ਪੱਧਰ ਤੇ ਇਹਨੂੰ ਐਕਸਪੈਂਡ ਕੀਤਾ, ਰਨਵੇ ਵੀ ਵੱਡਾ ਕੀਤਾ ਔਰ ਹੁਣ ਜਿਹੜੀ ਇਹਦਾ ਵਾਧਾ ਹੋ ਰਿਹਾ, ਜਿਵੇਂ ਡਾਇਰੈਕਟਰ ਏਅਰਪੋਰਟ ਅਥਾਰਟੀ ਸਾਹਿਬ ਨੇ ਦੱਸਿਆ ਕਿ ਯਾਤਰੂਆਂ ਦੀ ਆਮਦ ਕਰਕੇ ਲੋੜ ਨੂੰ ਮੁੱਖ ਰੱਖਦਿਆਂ ਜਿਹੜੇ ਕਾਊਂਟਰ ਨੇ ਡਿਪਾਰਚਰ ਹੈ, ਉਹਦਾ ਕਾਊਂਟਰਾਂ ਦੀ ਗਿਣਤੀ ਵਧਾ ਰਹੇ ਆ। ਉਹਦੇ ਵਾਸਤੇ ਥੋੜ੍ਹੀ ਜਗ੍ਹਾ ਦੀ ਜ਼ਰੂਰਤ ਸੀ ਹੋਰ, ਤੇ ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਮਾਡਲ ਜਿਹੜਾ ਸਥਾਪਿਤ ਹੋਇਆ ਸੀ ਪਿਛਲੇ ਸਮੇਂ ਦੇ ਵਿੱਚ, ਉਹਨੂੰ ਥੋੜ੍ਹਾ ਜਿਹਾ ਅੱਗੇ ਇਹਦੇ ਸੁੰਦਰੀਕਰਨ ਵਾਸਤੇ ਤੇ ਇਹਨੂੰ ਸ਼ਿਫਟ ਕਰਨ ਵਾਸਤੇ ਅੱਜ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ ਅਰਦਾਸ ਕੀਤੀ ਹੈ। ਸਾਰੇ ਜਿਹੜੇ ਆਪਣਾ ਮਰਿਆਦਾ ਉਹ ਸੰਪੂਰਨ ਹੋਈ ਹੈ।
ਪੰਜਾਬ ਸਰਕਾਰ ਪ੍ਰਵਾਸੀ ਭਾਰਤੀ ਮਾਮਲੇ ਵਿਭਾਗ NRI ਦੇ ਹਦਾਇਤਾਂ ਅਨੁਸਾਰ ਪ੍ਰਵਾਸੀ ਭਾਰਤੀਆਂ ਦੇ ਹਰ ਤਰ੍ਹਾਂ ਦੇ ਦਸਤਾਵੇਜ਼ਾਂ ਤੇ ਕਾਊਂਟਰ ਸਾਈਨ ਦਾ ਕੰਮ 30 ਅਗਸਤ 2024 ਤੋਂ ਬਾਅਦ ਕੇਵਲ ਆਨਲਾਈਨ ਰਾਹੀਂ ਕੀਤਾ ਜਾਵੇਗਾ। ਇਸ ਸੰਬੰਧੀ ਡਿਪਟੀ ਕਮਿਸ਼ਨਰ ਘਨਸ਼ਿਆਮ ਥੋਰੀ ਨੇ ਜਾਣਕਾਰੀ ਸਾਂਝੀ ਕੀਤੀ। ਦੁਰਗਿਆਣਾ ਕਮੇਟੀ ਦੇ ਪ੍ਰਧਾਨ ਪ੍ਰੋਫੈਸਰ ਲਕਸ਼ਮੀਕਾਂਤਾ ਚਾਵਲਾ ਵੱਲੋਂ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਦੇ ਅਹੁਦੇ ਤੇ 2 ਸਾਲ ਪੂਰੇ ਹੋਣ ਤੇ ਸ਼੍ਰੀ ਬੜਾ ਹਨੂਮਾਨ ਮੰਦਿਰ ਵਿੱਚ ਹਵਨ ਯੱਗ ਕੀਤਾ ਗਿਆ, ਜਿਸ ਵਿੱਚ ਹਨੂਮਾਨ ਮੰਦਿਰ ਦੇ ਚੇਅਰਮੈਨ ਡਾਕਟਰ ਰਕੇਸ਼ ਸ਼ਰਮਾ, ਰਾਜੇਸ਼ ਕੁਮਾਰ ਬੰਟੂ, ਪਵਨ ਕੁੰਦਰਾ, ਮਾਲਾ ਚਾਵਲਾ ਸਮੇਤ ਵੱਡੀ ਗਿਣਤੀ ਵਿੱਚ ਮੈਂਬਰਸ ਹਾਜ਼ਰ ਸਨ।
बजरंग बली जी का धन्यवाद करने के लिए सारे हनुमान सेवा परिवार, मित्र मंडली, हनुमान जी के भक्तों सहित आज ये हवन यज्ञ किया गया है। सबको बहुत बहुत बधाई। और हनुमान जी से हम ये मांग रहे हैं आज कि पिछले 2 वर्ष में तो जो थोड़ी बहुत सेवा हो गई, अगले 3 वर्षों में कुछ ऐसा काम कराएं जो सदियों तक मंदिर की शोभा बना रहे और समाज में भी हिंदू समाज के लिए गौरव की बात हो जाए। हमारा मंदिर सेवा का केंद्र बने, भक्ति का बने, शक्ति का बने। मुझे लगता है कि हम अभी तक भी ये सब काम नहीं कर पाए, लेकिन आज हनुमान जी से ये मांग रहे हैं कि इतनी शक्ति, साधन, सुविधा दीजिए कि हम इस अपने दुर्गियाना मंदिर को भक्ति, शक्ति और सेवा का केंद्र बना सकें।
ਇਹ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਕਿ ਜੋ ਹੋ ਸਕਿਆ ਕੀਤਾ, ਅੱਗੋਂ ਹਨੂੰਮਾਨ ਜੀ ਕੋਲੋਂ ਆਸ਼ੀਰਵਾਦ ਮੰਗਣੇ ਆ ਕਿ ਸਾਨੂੰ ਬਲ ਦੇਣ, ਜੋ ਜੋ ਚੀਜ਼ਾਂ ਰਹਿ ਗਈਆਂ ਉਹਨੂੰ ਅਸੀਂ ਜਲਦੀ ਤੋਂ ਜਲਦੀ ਪੂਰਾ ਕਰੀਏ ਹਨੂੰਮਾਨ ਜੀ ਦੇ ਆਸ਼ੀਰਵਾਦ ਨਾਲ।
Fastway ਦਾ ਫਿਲਮੀ ਚੈਨਲ ਨੰਬਰ 240 ਤੇ, Fastway ਮੂਵੀ ਚੈਨਲ ਨੰਬਰ 241 ਤੇ, Fastway ਮੈਟਰੋ ਚੈਨਲ ਨੰਬਰ 242 ਤੇ, Fastway ਮਿਊਜ਼ਿਕ ਚੈਨਲ ਨੰਬਰ 243 ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 556, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 563 ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਵਿਖੇ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ 241 ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ 242 ਤੇ ਕੀਤਾ ਜਾਂਦਾ ਹੈ। ਫਾਸਟਵੇ ਦੇ ਲੋਕਲ ਚੈਨਲਾਂ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ 7009308833 ਤੇ ਸੰਪਰਕ ਕੀਤਾ ਜਾ ਸਕਦਾ ਹੈ।
ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਤਿੰਨ ਵੱਖ-ਵੱਖ ਮੁਕੱਦਮਿਆਂ ਵਿੱਚ 1 ਕਿਲੋ 575 ਗ੍ਰਾਮ ਹੈਰੋਇਨ, ਇੱਕ ਪਿਸਟਲ, 32 ਬੋਰ ਸਮੇਤ ਪੰਜ ਦੋਸ਼ੀ ਕਾਬੂ ਕਰ ਮਾਮਲਾ ਦਰਜ ਕੀਤਾ ਗਿਆ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਵੇਖੋਗੇ। ਗੇਟ ਖਜ਼ਾਨਾ ਦੇ ਆਸ-ਪਾਸ ਗੰਦਗੀ ਭਰਿਆ ਮਾਹੌਲ, ਦੁਕਾਨਦਾਰ ਪਰੇਸ਼ਾਨ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
फनलैंड, अपने बच्चों को नेचर का अनुभव और राइड्स का फन दीजिए। आइए कंपनी बाग में सबके मनपसंद फनलैंड में और मजे लीजिए बेशुमार rides, boating, restaurant, horse riding, artificial zoo, dance और बहुत सारी एक्साइटिंग एक्टिविटीज का। एंट्री सिर्फ 5 रुपए से शुरू। Funland in your city, unlimited fun.
तुझे देखा हुआ पागल पागल, तेरी बॉडी जैसे bottle bottle। पास आ जाने जा, बन मेरी Yamaha। Let me, let me, let me hit the throttle। Let me make you move, Let me make you move। Call me bad boy baby, ਬੰਦਾ ਥੋੜਾ crack ਹੈ। ਜਾਨਲੇਵਾ ਜਾਨਲੇਵਾ razor ਮੇਰਾ swag ਹੈ। Let me make you move, Let me make you move। Call me bad boy baby, ਬੰਦਾ ਥੋੜਾ crack ਹੈ। ਜਾਨਲੇਵਾ ਜਾਨਲੇਵਾ razor ਮੇਰਾ swag ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਸਮਾਰਟ ਸਿਟੀ ਦੇ ਤਹਿਤ ਜਿੱਥੇ ਸਰਕਾਰ ਅਤੇ ਪ੍ਰਸ਼ਾਸਨ ਵੱਲੋਂ ਸ਼ਹਿਰ ਨੂੰ ਸਾਫ਼ ਸੁਥਰਾ ਬਣਾਇਆ ਜਾ ਰਿਹਾ ਹੈ, ਉੱਥੇ ਹੀ ਇਸ ਗੱਲ ਦੀ ਪੋਲ ਖੁੱਲਦੀ ਨਜ਼ਰ ਆ ਰਹੀ ਹੈ। ਅਸੀਂ ਗੱਲ ਕਰ ਰਹੇ ਹਾਂ ਅੰਮ੍ਰਿਤਸਰ ਸ਼ਹਿਰ ਦੇ ਗੇਟ ਖਜ਼ਾਨਾ ਦੀ, ਜਿੱਥੇ ਸੀਵਰੇਜ ਦੇ ਪਾਣੀ ਕਾਰਨ ਦੁਕਾਨਦਾਰ ਅਤੇ ਇਲਾਕਾ ਵਾਸੀਆਂ ਨੂੰ ਬਦ ਤੋਂ ਬਦਤਰ ਜ਼ਿੰਦਗੀ ਜੀਣੀ ਪੈ ਰਹੀ ਹੈ। ਲੋਕਾਂ ਨੇ ਨਗਰ ਨਿਗਮ ਪ੍ਰਸ਼ਾਸਨ ਤੋਂ ਅਪੀਲ ਕੀਤੀ ਹੈ ਕਿ ਸੀਵਰੇਜ ਦੀ ਦਿੱਕਤ ਨੂੰ ਜਲਦ ਤੋਂ ਜਲਦ ਹੱਲ ਕੀਤਾ ਜਾਵੇ ਤਾਂ ਜੋ ਲੋਕਾਂ ਦੀਆਂ ਮੁਸ਼ਕਿਲਾਂ ਦਾ ਹੱਲ ਹੋ ਸਕੇ।
ਗੇਟ ਖਜ਼ਾਨਾ ਤੋਂ ਲੈ ਕੇ ਲਾਹੌਰੀ ਗੇਟ ਦੇ ਵਿਚਕਾਰ ਸੈਂਟਰ 'ਚ ਸਾਡੀਆਂ ਦੁਕਾਨਾਂ 25-30 ਆ, ਪ੍ਰਧਾਨ ਦੇ ਹਾਤੇ ਦੀ ਦੁਕਾਨਾਂ ਦੇ ਬਾਹਰ ਮੋਟਰਸਾਈਕਲਾਂ ਦੀਆਂ ਏਜੰਸੀਆਂ ਆ, ਕੁਛ ਕਾਰਖਾਨੇ ਆ ਬਰਫ਼ ਦੇ, ਕੁਛ ਫਿਊਲ ਦੇ ਕਾਰਖਾਨੇ ਆ ਤੇ ਕੁਛ ਪਾਵਰਾਂ ਦੇ ਕਾਰਖਾਨੇ ਨੇ। ਸਾਡੀਆਂ ਦੁਕਾਨਾਂ ਫੈਕਟਰੀਆਂ ਦੇ ਅੱਗੇ ਸਮਾਰਟ ਸਿਟੀ ਪ੍ਰੋਜੈਕਟ ਦਾ ਜਿਹੜਾ ਕਾਰੋਬਾਰ ਹੋਇਆ 2.5-3 ਸਾਲ ਪਹਿਲਾਂ ਦਾ, ਸਾਡੀਆਂ ਦੁਕਾਨਾਂ ਦੇ ਅੱਗੇ ਵਾਟਰ ਸਪਲਾਈਆਂ ਵੀ ਤੋੜ ਗਏ ਨੇ। ਕੋਈ ਵੀ ਇਹਨਾਂ ਨੇ ਹੋਦੀਆਂ ਚੈਂਬਰ ਵੀ ਨਹੀਂ ਰਹਿਣ ਦਿੱਤੀਆਂ ਤੇ ਬਿਮਾਰੀ ਦਾ ਘਰ ਮੱਛਰ, ਇੰਨਾ ਪਾਣੀ ਬਾਰਿਸ਼ ਦਾ ਇਕੱਠਾ ਹੋਣ ਕਰਕੇ ਬਿਮਾਰੀਆਂ ਦਾ ਘਰ ਬਣਨ ਡਿਆ ਆ, ਜਿਹਦੇ ਕਰਕੇ ਸਾਡੇ ਮੁਲਾਜ਼ਮ ਜਿਹੜੇ ਬੰਦੇ ਕੰਮ ਕਰਦੇ ਨੇ ਦੁਕਾਨਾਂ ਦੇ ਉੱਤੇ, ਫੈਕਟਰੀਆਂ ਦੇ ਉੱਤੇ, ਉਹਨਾਂ ਨੂੰ ਡੇਂਗੂ ਮੱਛਰ ਦੇ ਨਾਲ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਣ ਡਿਆ। ਇੱਕ ਦੋ ਵਾਰੀ ਸਾਡੇ ਮਰੀਜ਼ ਦਾਖਲ ਵੀ ਹੋਏ ਨੇ। ਪਰ ਅਸੀਂ ਕਹਿੰਦੇ ਹਾਂ ਕਿ ਜਿਹੜਾ ਸਮਾਰਟ ਸਿਟੀ ਪ੍ਰੋਜੈਕਟ ਦਾ ਇਸ ਤਰ੍ਹਾਂ ਦਾ ਕੰਮ ਹੋਇਆ ਆ, ਇਹ ਅਸੀਂ ਲਾਹੌਰੀ ਗੇਟ ਜ਼ੋਨ ਨੰਬਰ 2 ਦੇ ਵਿੱਚ ਜਈ ਸਾਹਿਬ ਨੂੰ, ਆਈਟੀਓ ਸਾਹਿਬ ਨੂੰ ਕਈ ਵਾਰ ਕਹਿ ਕੇ ਉਹਨਾਂ ਨੂੰ ਆਪਣੀਆਂ ਸ਼ਿਕਾਇਤਾਂ ਕੀਤੀਆਂ, ਪਰ ਸਾਡੇ ਮਸਲੇ ਹੱਲ ਕੋਈ ਨਹੀਂ ਹੋਏ। ਉਹ ਆਪਣੀਆਂ ਕੁਰਸੀਆਂ ਛੱਡ ਕੇ ਦਫ਼ਤਰੋਂ ਸਾਡੇ ਇੱਧਰ ਇਲਾਕੇ ਦੇ ਵਿੱਚ ਕੋਈ ਵੀ ਇਲਾਕੇ ਦਾ ਮੁਆਇਨਾ ਨਹੀਂ ਕੀਤਾ ਉਹਨਾਂ ਨੇ।
ਪ੍ਰੋਬਲਮ ਹੈ ਜੀ ਗੇਟ, ਖਜ਼ਾਨਾ ਗੇਟ, ਇੱਥੇ ਪਾਣੀ ਦੀ ਸਮੱਸਿਆ ਬਹੁਤ ਖਰਾਬ ਆ। ਨਾ ਕੋਈ ਵਾਟਰ ਸਪਲਾਈ, ਨਾ ਸੀਵਰ ਸਪਲਾਈ ਆ। ਇਹ ਜਦੋਂ ਦੀ ਸਮਰਾਟ ਸਿਟੀ ਬਣੀ ਆ, ਕੋਈ ਸੁਧਾਰ ਨਹੀਂ। ਇਹਨਾਂ ਨੇ ਸਾਰਾ ਖਲੇਰਾ ਪਾ ਕੇ ਰੱਖ ਦਿੱਤਾ ਵਾ। ਸਾਰੇ ਸੀਵਰ ਬੰਦ ਆ, ਕੋਈ ਪਾਣੀ ਨਹੀਂ ਆ ਰਿਹਾ। ਲੋਕਾਂ ਕੋਲ, ਦੁਕਾਨਦਾਰਾਂ ਕੋਲ ਪੈਸੇ ਇਕੱਠੇ ਕਰਕੇ ਇਹਨਾਂ ਨੇ ਪਾਈਪਾਂ ਪਾਈਆਂ ਵਾ, ਆਪਣੇ ਕੋਲੋਂ ਕੋਈ ਪੈਸਾ ਨਹੀਂ ਲਾਇਆ। ਇਹਨਾਂ ਨੇ ਦੁਕਾਨਦਾਰਾਂ ਨੂੰ ਕਨੈਕਸ਼ਨ ਦੇਤੇ ਆ ਤੇ ਨਾ ਹੁਣ ਪਾਣੀ ਆ ਰਿਹਾ। 3 ਤੇ 2.5-3 ਸਾਲ ਹੋ ਗਏ ਆ ਤੇ ਨਾ ਚੈਂਬਰ ਹੈਗਾ, ਕਿੰਨਾ ਪਾਣੀ ਖਲੋਤਾ ਆ ਵਾ। ਜਦੋਂ ਗੱਡੀ ਲੰਘਦੀ ਆ, ਛਿੱਟਾਂ ਦੁਕਾਨਦਾਰਾਂ ਉੱਤੇ ਪੈਂਦੀਆਂ। ਮੱਛਰ ਵੇਖੋ ਕਿੰਨਾ ਵਾ, ਕਿਸੇ ਨੂੰ ਡੇਂਗੂ ਵੀ ਹੋ ਸਕਦਾ ਵਾ ਦੁਕਾਨਦਾਰਾਂ ਨੂੰ। ਤੇ ਕੋਈ ਸਾਡੀ ਕੋਈ ਸਮੱਸਿਆ ਨਹੀਂ ਕੋਈ ਹੱਲ ਕਰਨ ਦਿਆ। 2 ਨੰਬਰ 2 ਦੇ ਵਿੱਚ ਐਪਲੀਕੇਸ਼ਨ ਦਿੱਤੀ ਆ, ਉਹ ਅੱਗੋਂ ਕਹੀ ਜਾਂਦੇ ਆ ਸਮਰਾਟ ਸਿਟੀ ਕੰਮ ਕਰੇਗੀ। ਤੇ ਅੱਗੇ ਚੰਗੇ ਭਲੇ ਕਨੈਕਸ਼ਨ ਹੀ ਪਾਣੀ ਦੇ, ਉਹ ਸਾਰੇ ਪੁੱਟ ਪੁੱਟ ਕੇ ਸਾਰੇ ਬੰਦ ਕਰਦੇ ਆ। ਇਹ ਤਾਰਾਂ ਤੂਰਾਂ ਸਾਰੀਆਂ ਬਿਜਲੀ ਦੀਆਂ ਨਾ ਅੰਡਰਗਰਾਉਂਡ ਆ, ਵਿੱਚੋਂ ਵਿੱਚੋਂ ਅੰਡਰਗਰਾਉਂਡ ਆ, ਵਿੱਚੋਂ ਵਿੱਚੋਂ ਬਾਹਰ ਹੈਗੀਆਂ ਵਾ। ਨਾ ਸਾਨੂੰ ਪੀਣ ਨੂੰ ਪਾਣੀ ਮਿਲਦਾ ਪਿਆ ਵਾ ਤੇ ਪਾਣੀ ਦੇ ਬਿੱਲ ਲੈਣ ਲਈ ਆ ਜਾਂਦੇ ਆ, ਮਹੀਨੇ ਬਾਅਦ ਬਿੱਲ ਦੇ ਰੋ। ਆਪਾਂ ਕਿਹੜੇ ਹਿਸਾਬ ਨਾਲ ਕਾਰਪੋਰੇਸ਼ਨ ਨੂੰ ਬਿੱਲ ਦਈਏ?
ਖਜ਼ਾਨਾ ਗੇਟ ਜੀ, ਲਾਹੌਰੀ ਗੇਟ ਦੇ ਵਿੱਚ ਘਰ, ਇੱਥੇ ਪਾਣੀ ਦਾ, ਕੂੜੇ ਦਾ ਇੰਨਾ ਗੰਦ ਪਿਆ, ਮੱਛਰ ਬਹੁਤ ਜ਼ਿਆਦਾ। ਕੋਈ ਸਰਕਾਰ ਦਾ ਇੱਥੇ ਧਿਆਨ ਨਹੀਂ ਹੈਗਾ। ਚੈਂਬਰ ਜਿਹੜੇ ਹੈ ਕਿਤੇ ਨਿੱਕੇ ਨਿੱਕੇ ਬਣਾਏ, ਉਹ ਵੀ ਬੰਦ ਪਏ। ਕੋਈ ਮੁਲਾਜ਼ਮ ਕਾਰਪੋਰੇਸ਼ਨ ਦਾ ਦੇਖਣ ਨਹੀਂ ਆਉਂਦਾ।
ਵਾਟਰ ਸਪਲਾਈ ਵੀ ਨਹੀਂ
ਇਹੋ ਵਾਟਰ ਸਪਲਾਈ ਕਾਰਪੋਰੇਸ਼ਨ ਹੀ ਹੈ। ਜਦੋਂ ਮਹਾਰਾਜ ਅੱਜ ਤੇ ਘਰਾਂ ਦਾ ਹੀ ਪਾਣੀ ਹੈਗਾ, ਜੇ ਬਾਰਿਸ਼ ਆਵੇਗੀ ਤੇ ਵਿੱਚ ਤੇ ਫਿਰ ਜਲ ਥਲ ਹੋ ਜਾਏਗੀ, ਫਿਰ ਦੁਨੀਆ ਕਿੱਥੇ ਜਾਏਗੀ?
ਚੀਫ ਖਾਲਸਾ ਦੀਵਾਨ ਦੇ ਨਵੇਂ ਮੀਲ ਪੱਥਰ ਦੀ ਸਥਾਪਨਾ ਲਈ ਨਵੀਂ ਜ਼ਮੀਨ ਦੀ ਖੋਜ ਕਰਨ ਲਈ ਸ਼੍ਰੀਨਗਰ ਵਿਖੇ ਜਥੇਦਾਰ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨਾਲ ਚੀਫ ਖਾਲਸਾ ਦੀਵਾਨ ਦੀ ਮੁੱਢਲੀ ਟੀਮ ਪਹੁੰਚੀ। ਇਸ ਮੌਕੇ ਡਾਕਟਰ ਇੰਦਰਬੀਰ ਸਿੰਘ ਨਿੱਝਰ, ਜਗਜੀਤ ਸਿੰਘ ਬੰਟੀ ਵੀ ਹਾਜ਼ਰ ਸਨ। ਰਾਸ਼ਟਰੀ ਬਾਲ ਅਧਿਕਾਰ ਸੁਰੱਖਿਆ ਕਮਿਸ਼ਨ ਦੇ ਮੈਂਬਰ ਡਾਕਟਰ ਦਿਵਿਆ ਗੁਪਤਾ ਨੇ ਕਿਹਾ ਕਿ ਕਮਿਸ਼ਨ ਬਾਲ ਅਧਿਕਾਰਾਂ ਪ੍ਰਤੀ ਪੂਰੀ ਤਰ੍ਹਾਂ ਸਜਗ ਹੈ ਅਤੇ ਬਾਲ ਅਧਿਕਾਰਾਂ ਦੀ ਉਲੰਘਣਾ ਕਰਨ ਵਾਲਿਆਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ।
ਕਮਿਊਨਿਟੀ ਸੈਂਟਰ ਰਣਜੀਤ ਐਵਨਿਊ ਵਿਖੇ 0 ਤੋਂ 18 ਸਾਲ ਤੱਕ ਦੇ ਹੇਠਾਂ ਦੇ ਬੱਚਿਆਂ ਲਈ ਲਾਏ ਗਏ ਵਿਸ਼ੇਸ਼ ਬੈਂਚ ਦੌਰਾਨ ਜ਼ਿਲ੍ਹੇ ਨਾਲ ਸੰਬੰਧਿਤ ਬਾਲ ਅਧਿਕਾਰਾਂ ਦੀ ਉਲੰਘਣਾ ਦੀਆਂ ਸ਼ਿਕਾਇਤਾਂ ਤੇ ਬੱਚਿਆਂ ਨੂੰ ਵੱਖ-ਵੱਖ ਵਿਭਾਗਾਂ ਵੱਲੋਂ ਦਿੱਤੀਆਂ ਜਾਂਦੀਆਂ ਸਹੂਲਤਾਂ ਦੀ ਸਮੀਖਿਆ ਕਰਦਿਆਂ ਸੁਣਵਾਈ ਉਪਰੰਤ ਲੋੜੀਂਦੀ ਕਾਰਵਾਈ ਅਮਲ ਵਿੱਚ ਲਿਆਂਦੀ ਗਈ। ਪਰਮ ਪੂਜਨੀਕ 1008 ਸਵਾਮੀ ਸ਼੍ਰੀ ਰਾਮਾਚਾਰਿਆ ਜੀ ਮਹਾਰਾਜ ਦੀ ਜਯੰਤੀ ਮੌਕੇ ਸ਼ੁਰੂ ਹੋਏ ਸ਼੍ਰੀ ਰਾਮਚਰਿਤਮਾਨਸ ਦੇ ਪਾਵਨ ਪਾਠ ਨੂੰ ਸ਼ਰਧਾਲੂਆਂ ਦੁਆਰਾ ਸਾਂਝੇ ਤੌਰ ਤੇ ਪੜ੍ਹਿਆ ਜਾ ਰਿਹਾ ਹੈ। ਇਹ ਪਾਠ ਇੱਕ ਮਹੀਨੇ ਲਈ ਹਰ ਰੋਜ਼ ਸਵੇਰੇ 8 ਵਜੇ ਤੋਂ ਸਵੇਰੇ 10 ਵਜੇ ਤੱਕ ਚੱਲੇਗਾ। ਇਸ ਮੌਕੇ ਧਰਮਪਾਲ ਪ੍ਰਾਸ਼ਰ, ਚਰਨਜੀਤ ਭਾਸਕਰ, ਕ੍ਰਿਸ਼ਨਦੇਵ ਅਗਨੀਹੋਤਰੀ, ਰਵੀ ਸ਼ਰਮਾ, ਰਾਮਜੀ ਦਾਸ, ਵਿਨੇ ਮਹਿਰਾ, ਪੰਡਿਤ ਜੈ ਕਿਸ਼ਨ ਦਾਸ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ। ਸਿਵਲ ਸਰਜਨ ਅੰਮ੍ਰਿਤਸਰ ਡਾਕਟਰ ਸੁਮੀਤ ਸਿੰਘ, ਜ਼ਿਲ੍ਹਾ ਮਲੇਰੀਆ ਅਫਸਰ ਡਾਕਟਰ ਹਰਜੋਤ ਕੌਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਐਸਐਮਓ ਡਾਕਟਰ ਕੰਵਰ ਅਜੇ ਸਿੰਘ, ਸਹਾਇਕ ਮਲੇਰੀਆ ਅਫਸਰ ਦੀ ਅਗਵਾਈ ਹੇਠ ਪਿੰਡ ਭਿੰਡੀ ਔਲਖ ਕਲਾਂ ਵਿਖੇ ਡੇਂਗੂ, ਮਲੇਰੀਆ ਤੇ ਚਿਕਨਗੁਨੀਆ ਬਚਾਓ ਲਈ ਅਤੇ ਮੱਛਰ ਦੀ ਪੈਦਾਇਸ਼ ਨੂੰ ਰੋਕਣ ਲਈ ਘਰ ਘਰ ਜਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ।
ਅੱਜ ਆਹ ਲੋਕ ਆਪਾਂ ਪੰਚਾਇਤ ਸਾਰੀ ਨੂੰ ਇਕੱਠੇ ਕਰਕੇ ਤੇ ਆ ਡੇਂਗੂ ਮਲੇਰੀਆ ਬਾਰੇ ਆਪਾਂ ਲੋਕਾਂ ਨੂੰ ਜਾਗਰਤ ਕਰ ਰਹੇ ਹਾਂ ਵੀ ਕਿਤੇ ਵੀ ਆ ਬਰਸਾਤੀ ਮੌਸਮ ਦੇ ਵਿੱਚ ਕਿਤੇ ਵੀ ਆਪਾਂ ਪਾਣੀ ਨਹੀਂ ਖੜ੍ਹਾ ਹੋਣ ਦੇਣਾ। ਟੁੱਟੇ ਭੱਜੇ ਭਾਂਡੇ ਜਿਹੜੇ ਟੈਂਕੀਆਂ ਦੇ ਵਿੱਚ ਸੁੱਟ ਦਿੰਦੇ ਆ, ਐਵੇਂ ਸੁੱਟ ਦਿੰਦੇ ਆ, ਉਹਨਾਂ ਦੇ ਵਿੱਚ ਪਾਣੀ ਜਿਹੜਾ ਉਹ ਖੜ੍ਹਾ ਹੋ ਜਾਂਦਾ ਵਾ, ਟਾਇਰਾਂ ਦੇ ਵਿੱਚ ਹੋ ਜਾਂਦਾ ਵਾ। ਤੇ ਜਦੋਂ ਕੂਲਰ ਅਸੀਂ ਜਦੋਂ ਪਾਣੀ ਬਦਲਦੇ ਹੀ ਨਹੀਂ, ਪਾਣੀ 'ਤੇ ਪਾਣੀ ਪਾਈ ਜਾਂਦੇ ਆ।
ਨਗਰ ਨਿਗਮ ਦੇ ਵਿੱਚ ਤੈਨਾਤ ਲੱਕੀ ਭੱਟੀ ਸੁਪਰਵਾਈਜ਼ਰ ਦੀ ਅਗਵਾਈ ਵਿੱਚ ਮੀਟਿੰਗ ਦਾ ਆਯੋਜਨ ਸਾਊਥ ਸੈਕਟਰ 2 ਵਿਖੇ ਕੀਤਾ ਗਿਆ। ਇਸ ਮੌਕੇ ਸਫਾਈ ਮਜ਼ਦੂਰ ਫੈਡਰੇਸ਼ਨ ਪੰਜਾਬ ਦੇ ਪ੍ਰਧਾਨ ਵਿਨੋਦ ਕੁਮਾਰ ਬਿੱਟਾ ਉਚੇਚੇ ਤੌਰ ਤੇ ਪੁੱਜੇ ਅਤੇ ਉਹਨਾਂ ਨੇ ਇਸ ਮੌਕੇ ਮੁਲਾਜ਼ਮਾਂ ਦੀਆਂ ਮੁਸ਼ਕਲਾਂ ਸੁਣੀਆਂ ਅਤੇ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਆਖਿਆ ਕਿ ਪੂਰੇ ਦੇਸ਼ ਵਿੱਚ ਪਹਿਲੀ ਨਗਰ ਨਿਗਮ ਹੈ ਜਿਸ ਵਿੱਚ ਜੋ ਮੁਲਾਜ਼ਮ ਛੁੱਟੀ ਵਾਲੇ ਦਿਨ ਕੰਮ ਕਰਦੇ ਹਨ, ਉਹਨਾਂ ਨੂੰ ਪੈਸੇ ਦਿੱਤੇ ਜਾਂਦੇ ਹਨ। ਇਸੇ ਤਹਿਤ ਹੀ 17 ਲੱਖ ਦੇ ਕਰੀਬ ਰਾਸ਼ੀ ਦਾ ਚੈੱਕ ਉਹਨਾਂ ਨੇ ਸੁਪਰਵਾਈਜ਼ਰ ਲੱਕੀ ਭੱਟੀ ਨੂੰ ਦਿੱਤਾ। ਰਾਜਕੁਮਾਰ ਗੋਰਾ, ਬਲਦੇਵ ਵੀ ਹਾਜ਼ਰ ਸਨ।
ਇਹ ਅੱਜ ਸਾਊਥ ਹਲਕੇ ਦੇ ਵਿੱਚ ਅਸੀਂ ਚੈੱਕ ਦੇਣ ਆਏ ਆ 16,87,000 ਦਾ। ਇਹ ਜਿਹੜੇ ਪੈਸਿਆਂ ਦਾ ਚੈੱਕ ਬਣਿਆ, ਇਹ ਅੱਜ ਤੱਕ ਜੋ ਕਾਰਪੋਰੇਸ਼ਨਾਂ ਕਮੇਟੀਆਂ ਬਣੀਆਂ, ਇਹਨਾਂ ਨੂੰ ਕਦੀ ਛੁੱਟੀ ਨਹੀਂ ਸੀ ਮਿਲਦੀ। ਛੁੱਟੀ ਨਾ ਮਿਲਣ ਦੇ ਕਾਰਨ ਜ਼ਬਰਦਸਤੀ ਕੰਮ ਲਿੱਤਾ ਜਾਂਦਾ ਸੀ ਇਹਨਾਂ ਕੋਲ। ਜਿੰਨੀਆਂ ਗਜ਼ਟਿਡ ਛੁੱਟੀਆਂ ਆਉਂਦੀਆਂ ਸੀ, ਤਿਉਹਾਰਾਂ ਦੀਆਂ ਛੁੱਟੀਆਂ ਦੇ ਦਫ਼ਤਰਾਂ 'ਚ ਲੋਕ ਕੰਮ ਤੇ ਛੁੱਟੀ ਕਰਦੇ ਸੀ ਤੇ ਇਹ ਲੋਕ ਵਿਚਾਰੇ ਕੰਮ ਕਰਦੇ ਹੁੰਦੇ ਸੀ।
ਅਸੀਂ ਪਹਿਲੇ ਨੰਬਰ ਤੇ ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਪ੍ਰਧਾਨ ਜੀ ਨੇ ਮੁਹਿੰਮ ਚਲਾਈ ਸੀ ਗਜ਼ਟਿਡ ਛੁੱਟੀਆਂ ਦੀ। ਆਲ ਇੰਡੀਆ 'ਚ ਕੀ, ਪੰਜਾਬ ਵਿੱਚ ਕਿਤੇ ਵੀ ਕਾਰਪੋਰੇਸ਼ਨ ਕਮੇਟੀਆਂ ਦੇ ਪੈਸੇ ਨਹੀਂ ਮਿਲਦੇ। ਸਿਰਫ ਇਕੱਲੀ ਅੰਮ੍ਰਿਤਸਰ ਸ਼ਹਿਰ ਆ ਜਿੱਥੇ ਕਾਰਪੋਰੇਸ਼ਨ 'ਚ ਪ੍ਰਧਾਨ ਜੀ ਦੇ ਸਦਕਾ ਹੀ ਛੁੱਟੀਆਂ ਦੇ ਪੈਸੇ ਪਾਸ ਹੋਏ ਨੇ।
ਸ਼੍ਰੀ ਦੁਰਗਿਆਣਾ ਤੀਰਥ ਦੇ ਤੁਲਸੀਦਾਸ ਮੰਦਿਰ ਵਿੱਚ ਗੋਸਵਾਮੀ ਤੁਲਸੀਦਾਸ ਜਯੰਤੀ ਮੌਕੇ 13 ਜੁਲਾਈ ਤੋਂ 11 ਅਗਸਤ ਤੱਕ ਸਵੇਰੇ 8 ਵਜੇ ਤੋਂ 9 ਵਜੇ ਤੱਕ ਸ਼੍ਰੀ ਰਾਮਚਰਿਤਮਾਨਸ ਦਾ ਪਾਠ ਆਰੰਭ ਕੀਤਾ ਗਿਆ ਹੈ। ਇਸ ਮੌਕੇ ਸਤੀਸ਼ ਗੋਪਾਲ, ਪਵਨ ਵਧਵਾ, ਡਾਕਟਰ ਰਵੀ ਮਹਾਜਨ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫੇਰ ਤੋਂ। ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਪਹੁੰਚੇ ਹਰਮੰਦਰ ਸਾਹਿਬ। ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਦਿੱਤਾ ਮੰਗ ਪੱਤਰ। ਪੰਜਾਬ ਦੇ ਰਾਜਪਾਲ ਦੀ ਸੁਰੱਖਿਆ ਕਰਮੀਆਂ ਨਾਲ ਵਾਪਰਿਆ ਸੜਕ ਹਾਦਸਾ, ਦੋ ਨੌਜਵਾਨ ਜ਼ਖਮੀ। ਜੰਡਿਆਲਾ ਵਿਖੇ ਹੋਇਆ ਭਿਆਨਕ ਸੜਕ ਹਾਦਸਾ, ਇੱਕ ਵਿਅਕਤੀ ਦੀ ਹੋਈ ਮੌਤ। ਇਹ ਸਨ ਅੱਜ ਦੀਆਂ ਖਬਰਾਂ। ਹੁਣ ਅਸੀਂ ਮਿਲਾਂਗੇ ਅਗਲੇ ਬੁਲੇਟਿਨ ਵਿੱਚ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।